ਇੱਕ ਅਜਿਹੀ ਕਹਾਣੀ ਜਿਸ ਦੇ 7 ਦੇ 7 ਕਿੱਲੇ ਬਜ਼ੁਰਗ ਦੇ ਇਸ ਜ਼ਮੀਨ ਨਾਲ ਰੋੜ੍ਹ ਕੇ ਲੈ ਗਿਆ ਬਿਆਸ ਦਰਿਆ।
ਕੋਈ ਆਸਰਾ ਨਹੀਂ ਹੈਗਾ ਇਹ ਤੋਂ ਬਿਨਾਂ, ਇਹੋ ਹੀ ਆਸਰਾ ਸੀ। ਇਸ ਆਸਰੇ ਤੇ ਜੀਂਦੇ ਹਾਂ, ਇਹ ਵੀ ਰੁੜ੍ਹ ਗਏ, ਆਸਾਂ ਰੁੜ੍ਹ ਗਈਆਂ ਸਾਰੀਆਂ। ਬੱਚੀ ਆ 12ਵੀਂ 'ਚ ਪੜ੍ਹਦੀ ਆ, ਉਹਦੀ ਫੀਸ ਨਹੀਂ ਤਰੀ, ਉਹਦੇ ਪੇਪਰ ਨਹੀਂ ਦਿੱਤੇ, ਉਹ ਵੀ ਮੇਰਾ ਗਿਆ, ਖਤਮ ਕੰਮ ਹੋ ਗਿਆ। ਮੈਂ ਆਪ ਡਾਇਲਸ ਕਰਾਉਣਾ, ਮੈਂ ਨਾ ਵੀ ਮੈਨੂੰ ਮੌਤ ਕਿਉਂ ਨਹੀਂ ਆ ਗਈ? ਮੇਰੀ ਜ਼ਮੀਨ ਤੋਂ ਪਹਿਲਾਂ ਮੈਨੂੰ ਹੀ ਰੋੜ੍ਹ ਕੇ ਲੈ ਜਾਂਦਾ, ਮੈਂ ਮਰ ਜਾਂਦਾ ਤੇ ਮੈਂ ਚੰਗਾ ਸੀ।
ਜੋ ਬਿਮਾਰ ਹੈਗੇ ਆ, ਘਰੋਂ ਜੋ ਉੱਠਦੇ ਆ ਤੇ ਇੱਧਰ ਨੂੰ ਭੱਜਦੇ ਆ, ਕਈ ਵਾਰ ਰਾਤ ਹੀ ਤੁਰ ਪੈਂਦੇ ਆ। ਮੈਂ ਉਹਦੀ ਪੈਲੀ ਵੇਖਣ ਚੱਲਿਆ, ਪੈਲੀ ਵੇਖਣ ਚੱਲਿਆ, ਪੈਲੀ ਇੱਥੇ ਕਿੱਥੇ ਲੱਭਦੀ ਆ? ਪੈਲੀ ਤੋਂ ਪਾਣੀ ਵਗਣ ਡਿਆ। ਇੱਥੇ ਆ ਕੇ ਹੱਥ ਮਾਰਦਾ ਰਹਿੰਦਾ, ਕਈ ਵਾਰ ਪਾਣੀ 'ਚ ਡਿੱਗਣ ਨੂੰ ਕਰਦਾ।
ਇਹੋ ਜਿਹੇ ਅਨੇਕਾਂ ਪਰਿਵਾਰ ਪੰਜਾਬ ਦੇ ਵਿੱਚ ਬਰਬਾਦ ਹੋਏ ਬੈਠੇ ਨੇ। ਸਰਕਾਰ ਬਿਲਕੁਲ ਬੇਧਿਆਨੀ ਆ, ਸਰਕਾਰ ਕੋਈ ਨਜ਼ਰ ਨਹੀਂ ਕਰਦੀ। ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਡੀਪਲੀ ਜਾ ਕੇ ਆਵਾਂ ਨੇ, ਮਨਕੀਰਤ ਔਲਖ ਵਰਗੇ ਜਿਹੜੇ ਵੱਡੇ ਲੋਕ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਨੀਵੇਂ ਪੱਧਰ ਤੇ ਆ ਕੇ ਅਜਿਹੇ ਲੋਕਾਂ ਦੀ ਬਾਂਹ ਫੜੋ, ਰੱਬ ਤੁਹਾਡਾ ਭਲਾ ਕਰੇਗਾ।
ਭਾਜੀ, ਜ਼ਮੀਨ ਇੱਥੇ ਨਾ ਸਾਡੀ ਤਿੰਨਾਂ ਘਰਾਂ ਦੀ ਜ਼ਮੀਨ ਸੀ, ਸਾਰੀ ਰੁੜ੍ਹ ਗਈ। ਸਾਡਾ ਤੇ ਵਧੀਆ ਗੁਜ਼ਾਰਾ ਬਾਬੇ ਦੀ ਕਿਰਪਾ ਦੇ ਨਾਲ ਚੱਲਦਾ ਵਾ, ਪਰ ਇਹਨਾਂ ਵਿਚਾਰਿਆਂ ਦਾ ਜਿਹੜੇ ਇਹੀ ਜ਼ਮੀਨ ਸੀ 7 ਕਿੱਲੇ, ਜਿਹੜੀ ਰੁੜ੍ਹ ਗਈ ਆ। ਜਿਹੜਾ ਇਹ ਭਾਈ ਸਾਹਿਬ ਆ, ਇਹਨਾਂ ਦੇ ਡਾਇਲਸਿਸ ਹੁੰਦਾ, ਮੇਰੇ ਹਿਸਾਬ ਨਾਲ ਕੋਈ 10 ਤੋਂ 15 ਹਜ਼ਾਰ ਦੀ ਮਹੀਨੇ ਦੀ ਦਵਾਈ ਆ।
ਜੇ ਤਾਂ ਕੋਈ ਆਸਰਾ ਕਰ ਦੇਵੇ ਤੇ ਸ਼ਾਇਦ ਹੋ ਸਕਦਾ ਬਚ ਜਾਈਏ, ਨਹੀਂ ਤੇ।
ਜੇਕਰ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਕੋਈ ਸਰਕਾਰ ਤੁਹਾਡੀ ਹੈਲਪ ਕਰਨਾ ਚਾਹੁੰਦੇ, ਕਿ ਕੀ ਤੁਹਾਡਾ ਕੋਈ ਮੋਬਾਈਲ ਨੰਬਰ ਜਾਂ ਕੋਈ ਹੈ ਜਿਸ ਤੇ ਤੁਹਾਡੇ ਨਾਲ ਗੱਲ ਕੰਟੈਕਟ ਕਰ ਸਕਣ?
ਮੋਬਾਈਲ ਨੰਬਰ ਹੈ ਮੇਰਾ 9463687440 ਆ।
ਮਿੱਟੀ ਸੀ ਆਸਰਾ, ਮਿੱਟੀ ਸੀ ਵਿਰਾਸਤ, ਮਿੱਟੀ ਸੀ ਮਾਂ ਪਿਓ ਪੁਰਖਿਆਂ ਦੀ ਨਿਸ਼ਾਨੀ। ਪਰ ਜਦੋਂ ਉਹੀ ਮਿੱਟੀ ਪਾਣੀ ਨਾਲ ਵਹਿ ਜਾਵੇ ਤਾਂ ਘਰ ਦੇ ਚਿਰਾਗ ਕਿਵੇਂ ਬਲਣ? ਰੋਟੀ ਪਾਣੀ ਦਾ ਖਰਚਾ, ਬਿਮਾਰੀਆਂ ਦਾ ਖਰਚਾ ਕਿਵੇਂ ਚੁੱਕਿਆ ਜਾਵੇ? ਬੱਚਿਆਂ ਦਾ ਭਵਿੱਖ ਤੇ ਸੁਪਨੇ ਕਿਵੇਂ ਦੇਖਣ? ਕਪੂਰਥਲਾ ਜ਼ਿਲ੍ਹੇ ਦੇ ਪਿੰਡ ਆਹਲੀ ਕਲਾਂ ਦੇ ਇੱਕ ਪਰਿਵਾਰ ਤੇ ਹੜ੍ਹਾਂ ਦੀ ਅਜਿਹੀ ਮਾਰ ਪਾਈ ਕਿ ਉਹ ਇਸ ਸਦਮੇ ਚੋਂ ਨਿਕਲ ਹੀ ਨਹੀਂ ਪਾ ਰਿਹਾ। ਇਹ ਬਜ਼ੁਰਗ ਦੇਖੋ, ਜੋ ਚਾਹੁੰਦਾ ਹੈ ਕਿ ਦਰਿਆ ਉਹਨਾਂ ਦੀ ਜ਼ਮੀਨ ਛੱਡ ਦੇਵੇ। ਇਹਨਾਂ ਦੀ 7 ਕਿੱਲੇ ਪੁਰਖਿਆਂ ਦੀ ਜ਼ਮੀਨ ਬਿਆਸ ਦਰਿਆ ਰੋੜ੍ਹ ਕੇ ਲੈ ਗਿਆ। ਹੁਣ ਹਰ ਰੋਜ਼ ਉਹ ਦਰਿਆ ਦੇ ਕੰਢੇ ਆ ਕੇ ਮਿੱਟੀ ਫਰੋਲਦੇ ਰਹਿੰਦੇ ਐ, ਇਸ ਉਮੀਦ ਨਾਲ ਕਿ ਸ਼ਾਇਦ ਉਹਨਾਂ ਦੀ ਖੇਤੀ ਵਾਲੀ ਧਰਤੀ ਉਹਨਾਂ ਨੂੰ ਮੁੜ ਨਜ਼ਰ ਆ ਜਾਵੇ। ਪਰ ਬਿਆਸ ਦੇ ਪਾਣੀ ਵਿੱਚ 40-40 ਫੁੱਟ ਤੱਕ ਦੀ ਗਹਿਰਾਈ ਹੈ ਤੇ ਉਸ ਧਰਤੀ ਦਾ ਹੁਣ ਕੋਈ ਨਾਮੋ ਨਿਸ਼ਾਨ ਨਹੀਂ।
ਆਪ ਮਿੱਟੀ, ਬਾਪ ਮਿੱਟੀ, ਮਿੱਟੀ ਹੀ ਆਸਰਾ, ਮਿੱਟੀ ਹੀ ਪੁਰਖਿਆਂ ਦੀ ਉਹ ਜਾਇਦਾਦ ਜਿਸ ਤੋਂ ਆਪਣੇ ਪੋਤੇ ਪੋਤੀਆਂ ਤੇ ਆਪਣੀ ਦਵਾਈ ਦਾਰੂ ਤੇ ਉਹਨਾਂ ਦਾ ਪੜ੍ਹਾਈ ਕਰਵਾਉਣੀ ਸੀ। ਸੱਤ ਦੇ ਸੱਤ ਕਿੱਲੇ, ਇੱਕ ਅਜਿਹੀ ਕਹਾਣੀ ਜਿਸ ਦੇ ਸੱਤ ਦੇ ਸੱਤ ਕਿੱਲੇ ਬਜ਼ੁਰਗ ਦੇ ਇਸ ਜ਼ਮੀਨ ਨਾਲ ਰੋੜ੍ਹ ਕੇ ਲੈ ਗਿਆ ਬਿਆਸ ਦਰਿਆ। ਇੱਥੇ ਤੁਸੀਂ ਤਾਰ ਨਜ਼ਰ ਆਉਂਦੀ ਹੋਊਗੀ, ਸਿਰਫ ਇਹ ਤਾਰ ਆ ਉਹ ਜਿਸ ਤਾਰ ਮੋਟਰ ਦੀ ਸੀਗੀ, ਬੋਰ, ਇੰਜਣ ਸਭ ਕੁਝ ਰੋੜ੍ਹ ਕੇ ਰਹਿ ਗਏ। ਤੇ ਇਹ ਬਜ਼ੁਰਗ ਨੇ ਜਿਹਨੇ ਡਾਇਲਸਿਸ ਹੁੰਦੀ ਆ 15 ਦਿਨਾਂ ਬਾਅਦ ਆਪਣੀ ਡਾਇਲਸਿਸ ਕਰਾਉਂਦੇ ਨੇ, ਪਰ ਡੇਲੀ ਆਣ ਕੇ ਇੱਥੇ ਆਪਣੀ ਜ਼ਮੀਨ ਲੱਭਦੇ ਰਹਿੰਦੇ ਨੇ ਕਿ ਸ਼ਾਇਦ ਅੱਜ ਵੀ ਇਹ ਦਰਿਆ ਮੇਰੀ ਜ਼ਮੀਨ, ਮੇਰੇ ਪੁਰਖਿਆਂ ਦੀ ਨਿਸ਼ਾਨੀਆਂ, ਮੇਰੇ ਮਾਂ ਪਿਓ ਦੀਆਂ ਨਿਸ਼ਾਨੀਆਂ ਸ਼ਾਇਦ ਛੱਡ ਜਾਵੇ। ਪਰ ਆਸਾਂ ਤੇ ਹਮੇਸ਼ਾ ਦੁਨੀਆ ਜਿਉਂਦੀ ਆ। ਇਹ ਬਜ਼ੁਰਗ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਬਜ਼ੁਰਗ ਦੇ ਨਾਲ। ਬਾਪੂ ਜੀ, ਡੇਲੀ ਕਹਿੰਦੇ ਤੁਸੀਂ ਇੱਥੇ ਆਣ ਕੇ ਆਪਣੀ ਜ਼ਮੀਨ ਲੱਭਦੇ ਰਹਿੰਦੇ ਆ, ਕੀ ਕਾਰਨ ਆ?
ਹੋਰ ਕੋਈ ਆਸਰਾ ਹੀ ਨਹੀਂ ਹੈਗਾ ਇਹ ਤੋਂ ਬਿਨਾਂ, ਇਹੋ ਹੀ ਆਸਰਾ ਸੀ। ਇਸ ਆਸਰੇ 'ਤੇ ਜੀਂਦੇ ਹਾਂ, ਇਹ ਵੀ ਰੁੜ੍ਹ ਗਏ, ਆਸਾਂ ਰੁੜ੍ਹ ਗਈਆਂ ਸਾਰੀਆਂ।
ਕੀ ਸਹਾਰਾ, ਹੋਰ ਕੋਈ ਸਹਾਰਾ ਨਹੀਂ ਤੁਹਾਡੇ ਕੋਲ?
ਕੋਈ ਸਹਾਰਾ ਨਹੀਂ, ਕੋਈ ਸਹਾਰਾ ਨਹੀਂ ਰਹਿ ਗਿਆ। ਮੇਰੇ ਬੱਚੀ ਆ 12ਵੀਂ 'ਚ ਪੜ੍ਹਦੀ ਆ, ਉਹਦੀ ਫੀਸ ਨਹੀਂ ਤਰੀ, ਉਹਦੇ ਪੇਪਰ ਨਹੀਂ ਦਿੱਤੇ, ਉਹ ਵੀ ਮੇਰਾ ਗਿਆ ਖਤਮ ਕੰਮ ਹੋ ਗਿਆ। ਮੈਂ ਆਪ ਡਾਇਲਸ ਕਰਵਾਉਣਾ, ਮੈਂ ਆਹਣਾ ਵੀ ਮੈਨੂੰ ਮੌਤ ਕਿਉਂ ਨਹੀਂ ਆ ਗਈ? ਮੇਰੀ ਜ਼ਮੀਨ ਤੋਂ ਪਹਿਲਾਂ ਮੈਨੂੰ ਹੀ ਰੋੜ੍ਹ ਕੇ ਲੈ ਜਾਂਦਾ, ਮੈਂ ਮਰ ਜਾਂਦਾ ਤੇ ਮੈਂ ਚੰਗਾ ਸੀ। ਹੋਰ ਮੇਰਾ ਇੱਥੇ ਕੋਈ
ਕਿੰਨੇ ਕਿੱਲੇ ਬਾਪੂ ਇੱਥੇ ਸੀਗੇ ਤੁਹਾਡੇ?
7 ਕਿੱਲੇ ਜ਼ਮੀਨ ਸੀ, ਇਹੋ ਹੀ ਜ਼ਮੀਨ ਸੀ, ਇਸੇ ਜ਼ਮੀਨ ਦੇ ਆਸਰੇ 'ਤੇ ਜੀਂਦੇ ਸਾਂ ਵੀ ਚਲੋ।
ਕੋਈ ਇੱਕ ਮਰਲਾ ਵੀ ਨਹੀਂ ਬਚਿਆ?
ਇਹਦੇ 'ਚ ਇਹੋ ਕੁਝ ਆ, ਵੇਖੋ ਪਾਣੀ ਦਿਖਦਾ ਹੀ ਸਭ ਕੁਝ, ਜੋ ਕੁਝ ਆ ਪਾਣੀ ਹੈ ਇਹਦੇ ਵਿੱਚ, ਹੋਰ ਕੋਈ ਜ਼ਮੀਨ ਨਹੀਂ, ਪਤਾ ਹੀ ਨਿਸ਼ਾਨੀ ਨਹੀਂ।
ਅੱਜ ਜਿੱਥੇ ਤੁਸੀਂ ਬੈਠੇ ਹੋ, ਇੱਥੇ ਮੋਟਰ ਇੰਜਣ ਇੱਥੇ ਸੀਗੇ ਜੀ?
ਆਹ ਵੀ ਮੋਟਰ ਲਾਈ, ਮੋਟਰ ਦੀਆਂ ਤਾਰਾਂ ਲੱਗੀਆਂ, ਤਾਰਾਂ ਰਹਿ ਗਈਆਂ, ਮੋਟਰ ਵੀ ਗਈ, ਇੰਜਣ ਵੀ ਗਿਆ, ਸਭ ਕੁਝ ਰੁੜ੍ਹ ਗਿਆ, ਕੁਝ ਨਹੀਂ ਰਹਿ ਗਿਆ ਇੱਥੇ।
ਗੁਜ਼ਾਰਾ ਕਿੱਦਾਂ ਹੋਵੇਗਾ? ਘਰ ਦਾ ਗੁਜ਼ਾਰਾ, ਬੱਚਿਆਂ ਦਾ ਗੁਜ਼ਾਰਾ, ਪੋਤੇ ਪੋਤੀਆਂ ਦਾ ਪੜ੍ਹਾਈ ਦਾ ਖਰਚਾ, ਕੀ ਸਰਕਾਰਾਂ ਨੇ ਆਣ ਕੇ ਤੁਹਾਡੀ ਬਾਂਹ ਫੜੀ, ਕਿਸੇ ਸਮਾਜ ਸੇਵੀ ਸੰਸਥਾ ਨੇ, ਕਿਸੇ ਨੇ ਵੀ?
ਕਿਸੇ ਨੇ ਕੁਛ ਨਹੀਂ ਕੀਤਾ, ਕਿਸੇ ਕੁਛ ਨਹੀਂ ਕੀਤਾ ਜੀ। ਅਸੀਂ ਤੇ ਆਸਰੇ ਤੇ ਬੈਠੇ, ਰੱਬ ਦੇ ਆਸਰੇ ਤੇ ਬੈਠੇ ਹਾਂ। ਜੇ ਜ਼ਿੰਦਗੀ ਹੋਈ ਤੇ ਕੋਈ ਰੋਟੀ ਮਿਲ ਜੂ, ਨਹੀਂ ਤੇ ਹੁਣ ਬਿਮਾਰ ਹੈਗੇ ਆ, ਡਾਇਲਸ ਦੇ ਮਰੀਜ਼ ਆ। ਕੋਈ ਦੋ ਚਾਰ ਦਿਨ ਜਿਹੜੇ ਹੈਗੇ।
ਕਿਡਨੀਆਂ ਫੇਲ ਨੇ, ਕਿੰਨੇ ਦਿਨਾਂ ਬਾਅਦ ਡਾਇਲਸਿਸ ਹੁੰਦੀ?
15 ਦਿਨ ਬਾਅਦ ਹੁੰਦੀ। 7000 ਦਾ ਟੀਕਾ ਲੱਗਦਾ ਇੱਕ, 15 ਦਿਨਾਂ ਬਾਅਦ। ਬਾਕੀ ਦਵਾਈ ਡੇਲੀ ਖਾਨਾ, ਡਾਇਲਸ ਕਰਾਉਣਾ।
ਨਹੀਂ, ਇੱਥੇ ਤੁਸੀਂ ਬਿਮਾਰ ਵੀ ਰਹੇ, ਹਸਪੀਟਲ ਦੇ ਵਿੱਚ ਵੀ ਰਹੇ, ਜਿੱਦਣ ਦੇ ਕਹਿੰਦੇ ਠੀਕ ਆ, ਤੁਸੀਂ ਫਿਰ ਇੱਥੇ ਆ ਜਾਂਦੇ ਹੋ। ਹੁਣ ਦਰਿਆ ਤੇ ਕਈ ਕਈ ਸਾਲ ਨਹੀਂ ਜ਼ਮੀਨ ਛੱਡਦਾ, ਕੀ ਲੱਗਦਾ ਕਿ ਤੁਹਾਨੂੰ ਜ਼ਮੀਨ ਛੱਡ ਦੇਗਾ?
ਆਸਰਾ ਰੱਬ ਦਾ ਆਸਰਾ ਵਾ, ਹੋਰ ਜ਼ਮੀਨ ਤਾਂ ਪਤਾ ਨਹੀਂ ਦਰਿਆ ਨੇ ਛੱਡਣੀ ਕਿ ਨਹੀਂ ਛੱਡਣੀ। ਹੁਣ ਕਰੀਏ ਕੀ, ਨਾ ਤੇ ਨੀਂਦ ਆਉਂਦੀ ਆ, ਨਾ ਘਰੇ ਚੈਨ ਆਉਂਦਾ। ਰਾਤ ਸਾਰੀ ਸਾਰੀ ਰਾਤ ਇਸ ਤਰ੍ਹਾਂ ਬੈਠੇ ਲੰਘ ਜਾਂਦੇ ਆ।
ਕੁਛ ਨਹੀਂ ਚੰਗਾ ਲੱਗਦਾ, ਇੱਕ ਫੁਲਕਾ ਖਾਈਦਾ ਅੱਠੀਂ ਪਹਿਰੀਂ, ਕੋਈ ਰੋਟੀ ਨਹੀਂ ਖਾਣ ਨੂੰ ਦਿਲ ਕਰਦਾ। ਬਸ ਹੁਣ ਤਾਂ ਕਿਨਾਰੇ ਦੀ ਗੱਲ ਆ ਵੀ ਜੇ ਤਾਂ ਕੋਈ ਆਸਰਾ ਕਰ ਦੇਵੇ ਤੇ ਸ਼ਾਇਦ ਹੋ ਸਕਦਾ ਬਚ ਗਏ, ਨਹੀਂ ਤੇ।
ਜੇਕਰ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਕੋਈ ਸਰਕਾਰ ਤੁਹਾਡੀ ਹੈਲਪ ਕਰਨਾ ਚਾਹੁੰਦੇ ਕਿ ਕੀ ਤੁਹਾਡਾ ਕੋਈ ਮੋਬਾਈਲ ਨੰਬਰ ਜਾਂ ਕੋਈ ਹੈ ਜਿਸ ਤੇ ਤੁਹਾਡੇ ਨਾਲ ਗੱਲ ਕੰਟੈਕਟ ਕਰ ਸਕਣ?
ਮੋਬਾਈਲ ਨੰਬਰ ਹੈ ਮੇਰਾ 9463687440 ਆ।
ਕਿੰਨਾ ਜੀ?
9463687440 ਆ।
ਕਿੰਨੇ ਤੁਹਾਡੇ ਪੋਤੇ ਪੋਤੀਆਂ ਹੁਣ ਕਿੰਨਾ ਆ?
ਮੇਰਾ ਆਪਣੇ ਦੀ ਇੱਕੋ ਲੜਕੀ ਆ। ਪੋਤੇ ਪੋਤੀਆਂ ਭਰਾ ਦੇ ਆ ਸਾਰਾ, ਜੋ ਕਾਰੋਬਾਰ ਮੈਂ ਹੀ ਕਰਦਾ ਸੀ, ਮੇਰੇ ਹੱਥੀਂ ਆਉਂਦਾ ਸੀ, ਮੇਰੇ ਹੱਥੀਂ ਮੈਂ ਦਿੰਦਾ ਸੀ। ਘੱਟੋ ਘੱਟ 18-20 ਲੱਖ ਦਾ ਮੈਂ ਕਰਜ਼ਾਈ ਬੈਠਾ। ਹੁਣ ਉਹ ਕਿਸੇ ਨੇ ਕਿਸੇ ਨੂੰ ਪੁੱਛਣਾ ਨਹੀਂ, ਪੁੱਛਣਾ ਤੇ ਮੈਨੂੰ ਹੀ ਆ, ਜਿਹੜਾ ਮੈਂ ਲਿਆਉਂਦਾ ਸੀ ਤੇ ਲਿਆ ਕੇ ਦਿੰਦਾ ਸੀ, ਜਿਹਦੇ ਮੇਰੇ ਅੰਗੂਠੇ ਲੱਗੇ।
ਤੁਹਾਡੇ ਇਕੱਲੇ ਇੱਕੋ ਕੁੜੀ ਸੀਗੀ?
ਇੱਕੋ ਕੁੜੀ ਮੇਰੀ, ਉਹ ਵੀ 12ਵੀਂ ਚ ਪੜ੍ਹਦੀ ਆ।
ਕੁੜੀ ਤੁਹਾਡੇ?
ਕੁੜੀ 12ਵੀਂ ਚ ਪੜ੍ਹਦੀ ਆ। ਉਹਦੇ ਪੇਪਰ ਨਹੀਂ ਦਿੱਤੇ ਗਏ। ਸਕੂਲੇ ਨਹੀਂ ਜਾਂਦੀ ਹੁਣ, ਉਹ ਵੀ ਬਿਮਾਰ ਹੋ ਗਈ ਸੀ, ਮੇਰੇ ਟੈਨਸ਼ਨ ਦਾ ਕਰਕੇ ਉਹ ਵੀ ਬਿਮਾਰ ਹੋ ਗਈ। ਤੇ ਹੁਣ ਬਸ ਉਹਦੀ ਵੀ ਮੈਨੂੰ ਝਾਕ ਲਹਿ ਗਈ ਆ ਵੀ ਉਹਦੇ ਪੇਪਰ ਨਾ ਹੋਏ ਤੇ ਰਹਿ ਜਾਣਾ ਵਿਚਾਰੀ ਨੇ, ਉਹਦੀ ਵੀ ਜ਼ਿੰਦਗੀ ਖਰਾਬ ਹੋ ਜਾਣੀ, ਮੇਰੀ ਤੇ ਹੋਈ ਹੋਈ ਆ, ਉਹਦੀ ਵੀ ਖਰਾਬ ਹੋ ਜਾਣੀ ਜ਼ਿੰਦਗੀ।
ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਹ ਮੋਟਰ ਦੀ ਤਾਰ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਥੇ ਮੋਟਰ ਸੀਗੀ, ਇਹਨੂੰ ਬਚਾਉਂਦੇ ਬਚਾਉਂਦੇ ਇੱਥੇ ਦਰਖਤ ਸੀਗੇ, ਇੱਥੇ ਚਲਾ ਸੀਗਾ, ਇਹ ਸਾਰੀ ਜ਼ਮੀਨ ਸੀ ਜਿੱਥੇ ਕਿ 20-20 ਫੁੱਟ ਇਸ ਟਾਈਮ ਪਾਣੀ ਵਗ ਰਿਹਾ ਹੈ। ਤੁਸੀਂ ਹਾਲਾਤਾਂ ਨੂੰ ਤੋਂ ਦੇਖ ਸਕਦੇ ਹੋ ਕਿ ਹਾਂ ਵੀ ਪਾਣੀ ਆਇਆ, ਹੜ੍ਹ ਆਇਆ, ਕਿੰਨੇ ਸੁਪਨੇ ਲੋਕਾਂ ਦੇ, ਘਰ ਬਾਰ, ਜ਼ਮੀਨਾਂ, ਜਾਇਦਾਦਾਂ, ਖਰਚੇ, ਜਿਨ੍ਹਾਂ ਤੋਂ ਆਮਦਨ ਚੱਲਦੀ ਸੀਗੀ, ਸਭ ਕੁਝ ਰੋੜ੍ਹ ਕੇ ਲੈ ਗਿਆ। ਇੱਥੇ ਕੀ ਸਰਕਾਰਾਂ ਬਾਂਹ ਫੜਨਗੀਆਂ ਜਾਂ ਪ੍ਰਸ਼ਾਸਨ ਤੇ ਜਾਂ ਫਿਰ ਉਹ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕਿ ਪੰਜਾਬ ਦੇ ਇਸ ਟਾਈਮ ਜਿਨ੍ਹਾਂ ਨੇ ਬਾਂਹ ਫੜੀ ਹੋਈ ਆ, ਕੌਣ ਇਹਨਾਂ ਦਾ ਸਹਾਰਾ ਬਣੇਗਾ? ਸਵਾਲ ਸਭ ਤੋਂ ਵੱਡੇ, ਕੀ ਸਰਕਾਰਾਂ ਵੱਲੋਂ ਕੁਝ ਇਹਨਾਂ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ? ਇਹਨਾਂ ਦੀ ਆਮਦਨ ਦਾ ਸਾਧਨ ਸਭ ਕੁਝ ਦਰਿਆ ਬਿਆਸ, ਤੁਸੀਂ ਤਸਵੀਰਾਂ ਅੱਖੀਂ ਦੇਖ ਸਕਦੇ ਹੋ, ਸਭ ਕੁਝ ਰੋੜ੍ਹ ਕੇ ਲੈ ਗਿਆ। ਨਾਲ ਹੀ 20-20 ਫੁੱਟ ਪਾਣੀ ਚੱਲ ਰਿਹਾ, ਅੱਧਾ ਕਿਲੋਮੀਟਰ ਪਰਲੀ ਸਾਈਡ ਤੇ ਦਰਿਆ ਸੀਗਾ। ਪਰ ਫਿਰ ਵੀ ਇੱਥੇ ਹੋਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਜੀ? ਕਹਿੰਦੇ ਬਜ਼ੁਰਗ ਡੇਲੀ ਆਣ ਕੇ ਇੱਥੇ ਬੈਠ ਜਾਂਦੇ ਨੇ, ਕਹਿੰਦੇ ਕਿ ਮੇਰੀ ਇੱਕ ਹੀ ਗੁੜੀਆ ਜਿਹੜੀ ਪਲੱਸ 2 ਦੇ ਵਿੱਚੋਂ ਹਟ ਵੀ ਗਈ ਆ, ਫੀਸ ਨਹੀਂ ਦੇ ਹੋਈ ਉਹਦੇ ਕੋਲੋਂ।
ਵੇਖੋ ਜੀ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਮੇਰੇ ਵੇਖਣ 'ਚ ਲੱਕ ਲੱਕ ਤੌਰ ਤੇ ਝੋਨਾ ਖੜ੍ਹਾ ਸੀਗਾ ਇੱਥੇ। ਸਾਡੀਆਂ ਅੱਖਾਂ ਦੇ ਸਾਹਮਣੇ ਜ਼ਮੀਨ ਤਬਾਹ ਹੋਈ ਆ। ਜਿਸ ਪਰਿਵਾਰ ਦੇ ਨਾਲ ਤੁਸੀਂ ਅੱਜ ਗੱਲ ਕਰ ਰਹੇ ਹੋ, ਅਥਾਹ ਗਰੀਬ ਪਰਿਵਾਰ ਆ, ਜਿਹਦੀ 7 ਏਕੜ ਜ਼ਮੀਨ ਸੀ। ਜ਼ਮੀਨ ਤਾਂ ਇੱਥੇ ਹੋਰ ਵੀ ਸੱਜਣਾ ਦੀ ਸੀਗੀ, ਉਹ ਵੀ ਦਰਿਆ ਰੋੜ੍ਹ ਕੇ ਲੈ ਗਿਆ। ਪਰ ਇਹਨਾਂ ਦੀ ਸਿਰਫ ਤੇ ਸਿਰਫ 7 ਏਕੜ ਹੀ ਜ਼ਮੀਨ ਸੀ ਜਿਹੜੀ ਦਰਿਆ ਬੁਰਦ ਹੋ ਗਈ ਆ। ਮੇਰੇ ਹਿਸਾਬ ਨਾਲ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਜਿਹੜਾ ਉਹ ਖਤਮ ਹੋ ਗਿਆ। ਇਹਨਾਂ ਦੀ ਜ਼ਿੰਦਗੀ ਮੈਂ ਕਹਾਂਗਾ ਦੁੱਭਰ ਬਣ ਕੇ ਰਹਿ ਗਈ ਆ। ਸਰਕਾਰਾਂ ਕੁਛ ਨਹੀਂ ਕਰਦੀਆਂ। ਸਰਕਾਰਾਂ ਨੂੰ ਹਾਲਾਤਾਂ ਤੇ ਨਜ਼ਰ ਰੱਖ ਕੇ ਅਜਿਹੇ ਗਰੀਬ ਲੋਕਾਂ ਦੇ, ਮੈਂ ਇਕੱਲਾ ਇਹ ਪਰਿਵਾਰ ਨਹੀਂ ਕਹਿੰਦਾ, ਇਹੋ ਜਿਹੇ ਅਨੇਕਾਂ ਪਰਿਵਾਰ ਪੰਜਾਬ ਦੇ ਵਿੱਚ ਬਰਬਾਦ ਹੋਏ ਬੈਠੇ ਨੇ। ਸਰਕਾਰ ਬਿਲਕੁਲ ਬੇਧਿਆਨੀ ਆ, ਸਰਕਾਰ ਕੋਈ ਨਜ਼ਰ ਨਹੀਂ ਕਰਦੀ। ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਡੀਪਲੀ ਜਾ ਕੇ ਆਪਣੀ, ਜਿਵੇਂ ਮਨਕੀਰਤ ਸਿੰਘ ਔਲਖ ਕੱਲ੍ਹ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ ਵਿਖੇ ਆਇਆ ਸੀਗਾ, ਉਹ ਟਰੈਕਟਰਾਂ ਦੀ ਵੱਡੇ ਪੱਧਰ ਤੇ ਵੰਡ ਕਰ ਰਿਹਾ। ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਡੀਪਲੀ ਜਾ ਕੇ, ਲੋਕਲ ਪਿੰਡਾਂ 'ਚ ਜਾ ਕੇ ਅਜਿਹੇ ਗਰੀਬ ਲੋਕ ਜਿਹੜੇ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੇ ਨੇ, ਉਹਨਾਂ ਦੀ ਗੌਰ ਕੀਤੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਟਰੈਕਟਰ ਮਦਦ ਮੈਂ ਕਹਿੰਦਾ ਉਹ ਬੜੀ ਵੱਡੇ ਪੱਧਰ ਤੇ ਕਰ ਰਿਹਾ, ਟਰੈਕਟਰਾਂ ਦੀ ਮਦਦ ਕਰਨੀ ਚਾਹੀਦੀ ਆ। ਪਰ ਮੈਂ ਕਹਿੰਦਾ ਉਸ ਮਦਦ ਤੋਂ ਪਹਿਲਾਂ ਅਜਿਹੇ ਗਰੀਬ ਲੋਕ ਜਿਨ੍ਹਾਂ ਦਾ ਕੋਈ ਰੋਜੀ ਰੋਟੀ ਦਾ ਸਾਧਨ ਰਹਿ ਹੀ ਨਹੀਂ ਗਿਆ, ਜਿਹੜੀ 7 ਕਿੱਲੇ ਜ਼ਮੀਨ ਸੀ ਉਹ ਦਰਿਆ ਖਿੱਚ ਕੇ ਲੈ ਗਿਆ, ਰੋਜੀ ਰੋਟੀ ਦਾ ਸਾਧਨ ਕੋਈ ਨਹੀਂ, ਛੋਟੇ ਛੋਟੇ ਬੱਚੇ ਆ।
ਪਰਿਵਾਰ ਕੌਣ ਕੌਣ?
ਇੱਕ ਇਹ ਹੈਗਾ ਨਛੱਤਰ ਸਿੰਘ ਮੇਰੇ ਪਿੰਡ ਤੋਂ ਆ, ਉਹਦਾ ਭਰਾ ਗੁਰਮੀਤ ਸਿੰਘ ਆ, ਇਹਦਾ ਇੱਕ ਪਰਿਵਾਰ ਆ। ਮਤਲਬ ਇਹ ਦੋ ਭਰਾ ਸੀਗੇ, ਦੋਵਾਂ ਦੀ ਸਾਂਝੀ ਜ਼ਮੀਨ ਸੀ 7 ਕਿੱਲੇ। ਮੁਖੀਆ ਘਰ ਦਾ ਇਹ ਸੀਗਾ, ਮਤਲਬ ਬਜ਼ੁਰਗ ਕਰਕੇ, ਵੱਡਾ ਕਰਕੇ ਇਹਦਾ ਸਤਿਕਾਰ ਕਰਦੇ ਸੀ, ਸਾਰੇ ਨੂੰ ਪੈਸਾ ਧੇਲਾ ਇਹ ਕੋਲੋਂ ਦਿੰਦਾ, ਇਹ ਸਿਆਣਾ ਸੀਗਾ। ਪਰ ਅੱਜ ਦੇ ਜੋ ਹਾਲਾਤ ਨੇ ਉਹ ਇਹਨਾਂ ਨੂੰ ਬਰਬਾਦੀ ਵੱਲ ਖਿੱਚ ਕੇ ਲੈ ਗਏ ਨੇ। ਮੇਰੀ ਸਰਕਾਰ ਨੂੰ ਅਪੀਲ ਆ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਮਨਕੀਰਤ ਔਲਖ ਵਰਗੇ ਜਿਹੜੇ ਵੱਡੇ ਲੋਕ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਨੀਵੇਂ ਪੱਧਰ ਤੇ ਆ ਕੇ ਅਜਿਹੇ ਲੋਕਾਂ ਦੀ ਬਾਂਹ ਫੜੋ, ਰੱਬ ਤੁਹਾਡਾ ਭਲਾ ਕਰੇਗਾ।
ਤੁਹਾਨੂੰ ਹਾਲਾਤ ਦਿਖਾਏ। ਇਸ ਸਾਈਡ ਤੇ ਮੈਂ ਤੁਹਾਨੂੰ ਦਿਖਾ ਦਿੰਨਾ ਕਿ ਇਹ ਜ਼ਮੀਨ ਜਿਹੜੀ ਸੀਗੀ ਇਹਨਾਂ ਦੀ, ਇੱਥੇ ਮੋਟਰ ਸੀ, ਇਹ ਜ਼ਮੀਨ ਸੀਗੀ। ਇੱਧਰਲੀ ਸਾਈਡ ਤੇ 6-7 ਏਕੜ ਜ਼ਮੀਨ ਦੇ ਸੀਗੇ। ਇੱਕ ਨਾਲ ਹੋਰ ਵੀ ਨੇ ਪਰਿਵਾਰ ਜਿਹੜਾ ਕਿ ਜਿਨ੍ਹਾਂ ਦੀ ਜ਼ਮੀਨ ਨਾਲ ਰੁੜ੍ਹ ਗਈ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਜੀ, ਜ਼ਮੀਨ ਤੁਹਾਡੀ ਵੀ ਰੁੜ੍ਹੀ ਆ, ਇਹਨਾਂ ਬਾਰੇ ਕੀ ਕਹਿਣਾ ਜੀ ਤੁਹਾਡਾ?
ਭਾਜੀ, ਜ਼ਮੀਨ ਇੱਥੇ ਨਾ ਸਾਡੀ ਤਿੰਨਾਂ ਘਰਾਂ ਦੀ ਜ਼ਮੀਨ ਸੀ, ਸਾਰੀ ਰੁੜ੍ਹ ਗਈ। ਸਾਡਾ ਤੇ ਵਧੀਆ ਗੁਜ਼ਾਰਾ ਬਾਬੇ ਦੀ ਕਿਰਪਾ ਦੇ ਨਾਲ ਚੱਲਦਾ ਵਾ, ਪਰ ਇਹਨਾਂ ਵਿਚਾਰਿਆਂ ਦਾ ਜਿਹੜੇ ਇਹੀ ਜ਼ਮੀਨ ਸੀ 7 ਕਿੱਲੇ ਜਿਹੜੀ ਰੁੜ੍ਹ ਗਈ ਆ। ਜਿਹੜਾ ਇਹ ਭਾਈ ਸਾਹਿਬ ਆ, ਇਹਨਾਂ ਦੇ ਡਾਇਲਸਿਸ ਹੁੰਦਾ, ਮੇਰੇ ਹਿਸਾਬ ਨਾਲ ਕੋਈ 10 ਤੋਂ 15 ਹਜ਼ਾਰ ਦੀ ਮਹੀਨੇ ਦੀ ਦਵਾਈ ਆ। ਅੱਜ ਮੇਰੇ ਕੋਲ ਕਈ ਵਾਰ ਵਿਚਾਰੇ ਆਏ ਆ ਵੀ ਦਵਾਈ ਦੇ ਹੁਣ ਬੈਠੇ ਆ, ਜਿੰਨੀ ਜੋਗੇ ਹੈਗੇ ਅਸੀਂ ਹੈਗੇ ਮਦਦ ਕਰਾਂਗੇ, ਪਰ ਅਸੀਂ ਸੰਸਥਾ ਨੂੰ ਤੇ ਇਹੀ ਰੁਜ਼ਗਾਰ ਸੀ ਜੀ, ਇਹੀ ਰੁਜ਼ਗਾਰ ਸੀ।
ਰੁਜ਼ਗਾਰ ਇਹੀ ਸੀ ਸਿਰਫ?
ਪਰਿਵਾਰ ਸੁੱਖ ਨਾਲ ਦੋ ਭਰਾ ਵਾ, ਵੱਡਾ ਪਰਿਵਾਰ ਵਾ ਇਹਨਾਂ ਦਾ, ਤੇ ਖਰਚੇ ਜਿਹੜੇ ਨਿਕਲਣੇ ਔਖੇ ਹੋ ਗਏ ਇਹਨਾਂ ਦੇ।
ਇਸ ਜਿਹੜੇ ਬਜ਼ੁਰਗ ਬੈਠੇ ਆ, ਉਹਨਾਂ ਦੇ ਕੀ ਪਰਿਵਾਰ ਚ ਆ?
ਹਾਂਜੀ।
ਜਿਹੜੇ ਬਜ਼ੁਰਗ ਬੈਠੇ ਆ, ਕੀ ਪਰਿਵਾਰ ਚ ਕੌਣ ਆ ਇਹਨਾਂ ਦੇ?
ਹਾਂਜੀ। ਇਹ ਦੋ ਭਰਾ ਜੀ, ਇੱਕ ਬੇਟੀ ਇਹਨਾਂ ਦੀ, ਇਹਦੀ ਇੱਕ ਬੇਟੀ ਆ।
ਇਹਨਾਂ ਦੀ ਇੱਕ ਬੇਟੀ ਆ। ਕਿਹੜੀ ਕਲਾਸ ਚ ਆ?
ਪਲੱਸ 2 ਚ ਪੜ੍ਹਦੀ।
ਪਲੱਸ 2 ਚ ਪੜ੍ਹਦੀ।
ਹਾਂਜੀ।
ਤੇ ਉਹੀ ਆ ਇਹਨਾਂ ਦਾ ਸਹਾਰਾ?
ਹਾਂਜੀ, ਉਹੀ, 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 ਬਿਲਕੁਲ। ਭਾਜੀ, ਅਸੀਂ ਤੇ MLA ਜਿਹੜੇ ਮੌਕੇ ਦੇ ਇੱਥੋਂ ਦੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਵੀ ਸਾਨੂੰ ਭਰੋਸਾ ਦਵਾਇਆ ਵੀ ਅਸੀਂ ਜਿੰਨੀ ਜੋਗੇ ਹੈਗੇ ਮਦਦ ਕਰਾਂਗੇ।
ਪਾਣੀ ਦਿਖਾਓ।
ਤੇ ਹੋਰ ਵੀ ਅਸੀਂ ਸੰਸਥਾ ਨੂੰ ਕਹਿੰਦੇ ਆ, ਖਾਲਸਾ ਏਡ ਵਾਲਿਆਂ ਨੂੰ ਕਹਿੰਦੇ ਆ ਵੀ ਤੁਸੀਂ ਜਿੰਨੀ ਵੱਧ ਤੋਂ ਵੱਧ ਹੁੰਦੀ ਇਹਨਾਂ ਦੀ ਮਦਦ ਕਰੋ, ਨਹੀਂ ਤੇ ਇਹ ਭਾਈ ਸਾਹਿਬ ਸਾਡੇ ਜਿਹੜੇ ਡਿਪਰੈਸ਼ਨ ਦੇ ਵਿੱਚ ਆ, ਇਹ ਰੋਜ਼ ਇੱਥੇ ਆ ਜਾਂਦੇ ਆ ਤੇ ਇੱਥੋਂ ਉੱਠ ਕੇ ਫੜ ਕੇ ਲਿਜਾਣੇ ਪੈਂਦੇ ਆ। ਇੱਥੇ ਆਣ ਕੇ ਵੇਖਦੇ ਰਹਿੰਦੇ ਵੀ ਮੇਰੀ ਜ਼ਮੀਨ ਕਿੱਥੇ ਗਈ ਆ। ਅਸੀਂ ਹੌਸਲਾ ਦਿੰਦੇ ਵੀ ਸਾਡੀ ਵੀ ਨਾਲ ਰੁੜੀ ਆ, ਪਰ ਸਾਡਾ ਗੁਜ਼ਾਰਾ ਚੱਲਦਾ ਵਧੀਆ, ਸਾਡੇ ਤੇ ਬਾਬੇ ਦੀ ਕਿਰਪਾ, ਹੋਰ ਪਿੱਛੇ ਪੈਲੀ ਹੈਗੀ ਆ, ਪਰ ਇਹਨਾਂ ਦਾ ਵਿਚਾਰਾਂ ਦੇ ਇਹੋ ਹੀ ਸੀ ਜਿਹੜਾ ਹੈਗਾ ਸੀ।
ਅੱਛਾ, ਡੇਲੀ ਇੱਥੇ ਆ ਜਾਂਦੇ ਆ?
ਹਾਂਜੀ, ਡੇਲੀ ਆ ਜਾਂਦੇ।
ਡੇਲੀ ਆਣ ਕੇ ਇੱਥੇ ਤੇ ਇਹ ਜ਼ਮੀਨ ਫੋਲਦੇ ਰਹਿੰਦੇ ਆ?
ਹਾਂਜੀ। ਹਾਂਜੀ, ਜਦੋਂ ਇਹ ਆਉਂਦੇ ਤੇ ਮਗਰ ਆ ਜਾਂਦੇ ਆ ਨਾਲ ਇਹਨਾਂ ਦੇ ਭਰਾ ਵੀ ਕਿਤੇ ਸ਼ਾਇਦ ਕਿਤੇ ਕੋਈ ਹਾਦਸਾ ਨਾ ਹੋ ਜਾਵੇ, ਕੁਝ ਵੀ ਹੋ ਸਕਦਾ। ਜਿੱਦਾਂ ਹੁਣ ਮੰਨ ਲਓ ਉਹਨਾਂ ਦੱਸਿਆ ਸਾਨੂੰ 18 ਲੱਖ ਰੁਪਈਆ ਸਾਡੇ ਸਿਰ ਕਰਜ਼ਾ ਇਹਨਾਂ ਦੱਸਿਆ ਵਾ। ਮੰਨ ਲਓ ਇਹਨਾਂ ਦੇ ਸਿਰ 18 ਲੱਖ ਕਰਜ਼ਾ, ਉਹ ਕੁਝ ਵੀ ਕਰ ਸਕਦੇ। ਜਿੱਦਾਂ ਉਹਨਾਂ ਨੂੰ ਫੋਨ ਕਰਦੇ ਆ ਲੋਕ ਵੀ ਸਾਡੇ ਪੈਸੇ ਦਿਓ, ਤੇ ਆੜ੍ਹਤੀਆਂ ਨੇ ਵੀ ਜਵਾਬ ਦੇ ਦਿੱਤਾ ਉਹਨਾਂ ਨੂੰ ਵੀ ਪੈਸੇ ਨਹੀਂ ਦੇਣੇ ਸੀ ਹੁਣ।
ਇੱਥੋਂ ਕਿੰਨੀ ਕੁ ਦੂਰ ਦਰਿਆ ਸੀਗਾ ਜੀ?
ਇੱਥੋਂ ਦੇਖੋ ਜੀ, ਜਿਹੜਾ ਆਹ ਦਰਿਆ ਨਾ, ਇੱਥੇ ਇਸ ਟਾਈਮ 30 ਫੁੱਟ ਡੂੰਘਾ ਪਾਣੀ ਚੱਲ ਰਿਹਾ, ਪਾਂਡੋ ਤੇ ਆ ਦਰਿਆ ਵਾ ਪੂਰਾ। ਇੱਕ ਨਹੀਂ ਉੱਦਾਂ ਨਹੀਂ ਇੱਕ ਹੁੰਦਾ, ਇੱਕ ਦਰਿਆ ਪੂਰਾ ਡੂੰਘਾ ਚੱਲ ਰਿਹਾ। ਜਾਣੀ ਕਿ ਆਪਾਂ ਇੱਥੇ 30 ਫੁੱਟ ਸੁੱਟ ਚੀਜ਼ ਕੋਈ ਮਾਰ ਲਓ, 30 ਫੁੱਟ ਥੱਲੇ ਜਾਊਗੀ। ਇਹ ਜਿਹੜਾ ਦਰਿਆ ਵਾ, ਇਹ ਦਰਿਆ ਪਹਿਲਾਂ ਉਹ ਉੱਥੇ ਸੀ ਉਹਦੇ ਨਾਲ ਪਰਲੇ ਬੰਨੇ, ਉਹ ਦਰਿਆ ਉੱਥੋਂ ਪੂਰਿਆ ਗਿਆ ਤੇ ਦਰਿਆ ਸਾਰਾ ਇੱਥੇ ਆ ਗਿਆ। 3-4 ਕਿੱਲੇ ਦਰਿਆ ਇਹਨੂੰ ਹਟਵਾ ਇਹਨੂੰ ਆ ਗਿਆ।
ਬੂਝਿਆਂ ਦੇ ਪਰਲੀ ਸਾਈਡ ਤੋਂ ਇੱਧਰ ਨੂੰ ਪਾੜ ਪਾ ਲਿਆ ਇਹਨਾਂ ਨੇ।
ਇੱਧਰ ਨੂੰ ਪਾੜ ਪਾ ਗਿਆ।
ਤੁਸੀਂ ਹਾਲਾਤ ਦੇਖ ਸਕਦੇ ਹੋ, ਪਰਲੀ ਸਾਈਡ ਦੇ ਉੱਤੇ ਸੀ ਦਰਿਆ ਚੱਲ ਰਿਹਾ, ਪਰ ਇੱਥੇ ਆ ਗਏ ਇਹ ਬਜ਼ੁਰਗ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਜ਼ਮੀਨ ਬਚ ਜਾਵੇ। ਇਹਨਾਂ ਨੇ ਬੋਰੇ ਵੀ ਬਥੇਰੇ ਰੱਖੇ ਇੱਥੇ, ਮੋਟਰ ਦੇ ਆਲੇ ਦੁਆਲੇ ਵੀ ਰੱਖੇ, ਪਰ ਉਹ ਜ਼ਮੀਨ ਬਚਾਉਣ ਦੇ ਵਿੱਚ ਨਾ ਕਾਮਯਾਬ ਹੋਏ। ਇਸ ਟਾਈਮ ਅਸੀਂ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਖੜ੍ਹੇ ਨੇ। ਇੱਕ ਕਹਾਣੀ ਆਲੀ ਕਲਾਂ ਪਿੰਡ ਦੀ, ਜਿੱਥੇ ਕਿ ਬਜ਼ੁਰਗ ਹਰ ਰੋਜ਼ ਬੈਠ ਕੇ ਆਪਣੀ ਜ਼ਮੀਨ ਲੱਭਦਾ ਰਹਿੰਦਾ ਹੈ। ਕਿਉਂ? ਕਿਉਂਕਿ ਉਸ ਦੀ ਜ਼ਮੀਨ 7 ਏਕੜ ਸੀਗੀ, ਜੋ ਕਿ ਦਰਿਆ ਆਪਣੇ ਨਾਲ ਵਹਾ ਕੇ ਲੈ ਗਿਆ। ਜ਼ਮੀਨ ਕੀ ਵਹਾ ਕੇ ਲੈ ਗਿਆ, ਆਪਣੇ ਪੁਰਖਿਆਂ ਦੀ, ਆਪਣੇ ਮਾਂ ਪਿਓ ਦੀਆਂ ਜ਼ਮੀਨ, ਮਿੱਟੀ ਜਿਹੜੀ ਨਿਸ਼ਾਨੀ ਸੀ, ਉਹ ਰੋੜ੍ਹ ਕੇ ਲੈ ਗਿਆ, ਉਹਨਾਂ ਦੇ ਸੁਪਨੇ। ਔਰ ਇਹ ਫਸਲ ਏਡੀ ਏਡੀ ਸੀਗੀ। ਇਸ ਤੋਂ ਅੱਧਾ ਕਿਲੋਮੀਟਰ ਦੂਰ ਬਿਆਸ ਦਰਿਆ ਸੀਗਾ ਪਰਲੀ ਸਾਈਡ ਦੇ ਉੱਤੇ, ਜੋ ਕਿ ਵਗ ਰਿਹਾ ਸੀਗਾ, ਪਰ ਉਹਨਾਂ ਦੀ ਜ਼ਮੀਨ ਜਦੋਂ ਵਹਾ ਕੇ ਲੈ ਗਿਆ, ਉਹਨਾਂ ਦੀ ਆਮਦਨ ਦਾ ਸਾਧਨ, ਉਹਨਾਂ ਦੇ ਬੱਚਿਆਂ ਦੇ ਸੁਪਨੇ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ, ਉਹਨਾਂ ਦੀ ਬਿਮਾਰੀ ਦੇ ਇਲਾਜ, ਇਸ ਤੋਂ ਹੀ ਖਰਚਾ ਚੱਲਦਾ ਸੀਗਾ। ਇਹ ਜ਼ਮੀਨ ਫਸਲ ਦੇਖ ਸਕਦੇ ਹਾਂ, ਇੱਥੇ ਕੁਝ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਡੇ ਬ੍ਰਦਰ ਨੇ ਜਿਹੜੇ ਉਹ ਹਰ ਰੋਜ਼ ਡਿਪਰੈਸ਼ਨ ਦੇ ਵਿੱਚ ਚਲ ਗਏ, ਜ਼ਮੀਨ ਲੱਭਦੇ ਰਹਿੰਦੇ, ਕੀ ਕਹਿਣਾ?
ਕਿ ਜੋ ਬਿਮਾਰ ਹੈਗੇ ਆ, ਘਰੋਂ ਜੋ ਉੱਠਦੇ ਆ ਤੇ ਇੱਧਰ ਨੂੰ ਭੱਜਦੇ ਆ, ਕਈ ਵਾਰ ਰਾਤ ਵੀ ਤੁਰ ਪੈਂਦੇ ਆ। ਮੈਂ ਉਹਦੀ ਪੈਲੀ ਵੇਖਣ ਚੱਲਿਆ, ਪੈਲੀ ਵੇਖਣ ਚੱਲਿਆ, ਪੈਲੀ ਇੱਥੇ ਕਿਤੇ ਲੱਭਦੀ ਆ? ਪੈਲੀ ਤੋਂ ਪਾਣੀ ਵਗਣ ਡਿਆ। ਇੱਥੇ ਆ ਕੇ ਹੱਥ ਮਾਰਦਾ ਰਹਿੰਦਾ, ਕਈ ਵਾਰ ਪਾਣੀ 'ਚ ਡਿੱਗਣ ਨੂੰ ਕਰਦਾ।
ਕਿੱਡੀ ਕਿੱਡੀ ਫਸਲ ਸੀਗੀ?
ਫਸਲ ਜੀ ਬੰਦੇ ਦੇ ਮੋਢੇ ਮੋਢੇ ਜਿੱਡਾ ਝੋਨਾ ਸੀ, ਆਹ ਵੀ ਲਾਗੇ ਆਹ ਕੋਈ ਖਲੋਤਾ ਵੀ ਤੁਹਾਨੂੰ ਦਿਖਣ ਡਿਆ।
ਦਿਖਾ ਦਿਓ।
ਆਹ ਵੇਖੋ ਜੀ।
ਏਡੀ ਏਡੀ ਫਸਲ ਸੀਗੀ।
ਆਹ ਵੇਖੋ ਜੀ।
ਹੁਣ ਬਜ਼ੁਰਗ ਦਾ ਸਹਾਰਾ ਕੀ ਆ?
ਇਹ ਕੋਈ ਸਹਾਰਾ ਨਹੀਂ ਗਾ ਹੁਣ ਤੇ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਭਰਾ ਹੀ ਆ ਜੀ ਉਹਦੇ। ਤੇ ਉਹੋ ਹੀ ਸਾਰਾ ਕੁਝ ਕਰਦਾ ਹੁੰਦਾ ਸੀਗਾ। ਆੜ੍ਹਤ ਤੋਂ ਪੈਸਾ ਵੀ ਉਹਨੇ ਲਿਆਉਣਾ, ਉਹਨੇ ਫਸਲ ਵੇਚਣੀ। ਅਸੀਂ ਤਾਂ ਘਰੇ ਪੱਠੇ ਪੁੱਠੇ ਪਾਉਣ ਵਾਸਤੇ ਹੀ ਹੁੰਦੇ ਹਾਂ, ਸ਼ਹਿਰ ਬਾਹਰ ਅਸੀਂ ਨਹੀਂ ਕਦੀ ਗਏ। ਹੁਣ ਉਸੇ ਨੂੰ ਉਹਨਾਂ ਆੜ੍ਹਤੀਆਂ ਵੀ ਜਵਾਬ ਦੇ ਦਿੱਤਾ ਸਾਰਾ, ਤੇ ਜਿੰਨਾ ਹੋਰ ਜਿੰਨਾ ਦੇਣੇ ਉਹ ਮੰਗਦੇ ਆ, ਤੇ ਕੋਈ ਇਹ ਵੀ ਹੁਣ ਟੈਨਸ਼ਨ ਲਈ ਜਾਂਦੀ ਆ ਵੀ ਦੇਣਾ ਕਿੱਥੋਂ ਹੁਣ। ਤੇ ਹੁਣ ਦਵਾਈ ਖਾਣੋਂ ਬੈਠਾ।
ਕਿਡਨੀਆਂ ਫੇਲ ਆ?
ਹਾਂਜੀ।
ਬੱਚੇ ਕਿੰਨੇ ਉਹਨਾਂ ਦੇ?
ਇੱਕੋ ਕੁੜੀ ਆ ਜੀ।
ਇੱਕੋ ਕੁੜੀ ਆ। ਹਾਂਜੀ। ਉਹਨਾਂ ਦੀ ਪੜ੍ਹਾਈ ਦਾ ਖਰਚਾ?
ਪੜ੍ਹਾਈ 12ਵੀਂ ਚ ਪੜ੍ਹਦੀ ਸੀ, ਖਰਚੇ ਖੁਣ ਰਹਿ ਗਈ, ਪੇਪਰ ਵੀ ਨਹੀਂ ਦਿੱਤੇ ਗਏ। ਤੇ ਫੀਸ ਫੂਸ ਨਹੀਂ ਦਿੱਤੀ, ਹੁਣ ਘਰੇ ਆ ਤੇ ਉਹ ਵੀ ਬਿਮਾਰ ਰਹਿੰਦੀ ਆ ਇਹਦੀ ਟੈਨਸ਼ਨ 'ਚ ਹੀ।
ਹਰ ਰੋਜ਼ ਕੀ ਇੱਥੇ ਆ ਜਾਂਦਾ ਜੀ ਤੁਰ ਕੇ?
ਰਾਤ ਵੀ ਕਈ ਵਾਰ ਤੁਰ ਪੈਂਦਾ, ਰਾਤ ਵੀ ਰਾਹ 'ਚ ਫੜਨਾ ਪੈਂਦਾ। ਕਈ ਵਾਰ ਇੱਥੋਂ ਦਾ ਹੀ ਬਾਬੇ ਦੇ ਡੇਰੇ ਤਾਈਂ ਵੀ ਪਹੁੰਚ ਜਾਂਦਾ ਰਾਤ ਨੂੰ।
ਤੁਸੀਂ ਲੱਭਦੇ ਸੀਗੇ, ਹੁਣ ਕਿੱਥੋਂ ਮਿਲੇ?
ਹੁਣ ਸਾਨੂੰ ਇੱਥੋਂ ਪੈਲੀ 'ਚ।
ਦਰਿਆ ਦੇ ਕੰਢੇ ਤੋਂ?
ਹਾਂਜੀ, ਜਿੱਥੇ ਪੈਲੀ ਹੁੰਦੀ, ਪਹਿਲਾਂ ਹੁੰਦੀ ਸੀ, ਉਹਦੇ ਉੱਥੇ ਬੈਠਾ ਸੀ।
ਰੋਂਦੇ ਰਹਿੰਦੇ?
ਹਾਂਜੀ।
ਰੋਂਦੇ ਰਹਿੰਦੇ?
ਹੱਥ ਮਾਰਦੇ ਰਹਿੰਦੇ ਆ, ਰੋਂਦੇ ਰਹਿੰਦੇ ਆ।
ਤੁਸੀਂ ਦੇਖ ਸਕਦੇ ਹੋ ਸੋਨੇ ਵਰਗੀਆਂ ਜ਼ਮੀਨਾਂ, ਸੋਨੇ ਵਰਗੀਆਂ ਫਸਲਾਂ, ਇਹ ਕਿਸਾਨ ਦਾ ਸੋਨਾ ਹੁੰਦਾ। ਇਹ ਸੋਨੇ ਰੰਗੀਆਂ ਜ਼ਮੀਨਾਂ ਇਹ ਦਰਿਆ ਆਪਣੇ ਨਾਲ ਵਹਾ ਕੇ ਲੈ ਗਿਆ। ਦਰਿਆ ਜ਼ਰੂਰ ਲਾਈਟ ਘੱਟ ਹੋਣ ਕਰਕੇ ਤੁਹਾਨੂੰ ਤਸਵੀਰਾਂ ਜ਼ਰੂਰ ਤੁਹਾਨੂੰ ਥੋੜ੍ਹੀਆਂ ਜਿਹੀਆਂ ਘੱਟ ਦੇ ਨਜ਼ਰ ਆਉਂਦੀਆਂ ਹੋਣਗੀਆਂ, ਪਰ ਤੁਸੀਂ ਦੇਖ ਸਕਦੇ ਖੇਤ ਕਿੰਨੇ ਵਹਾ ਕੇ ਲੈ ਗਿਆ। 30-30, 40-40 ਫੁੱਟ ਇਸ ਦਰਿਆ ਆਪਣੇ ਥੱਲੇ ਲੈ ਕੇ ਚਲ ਗਿਆ। 30-40 ਫੁੱਟ ਜ਼ਮੀਨ ਧਰਤੀ ਤੋਂ ਆਪਣੇ ਡੂਮ ਦੇ ਵਿੱਚ ਲੈ ਕੇ ਚਲ ਗਿਆ, ਜਿੰਨਾ ਇਹ ਡੂੰਘਾ ਇਸ ਟਾਈਮ ਦਰਿਆ ਚੱਲ ਰਿਹਾ ਹੈ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ।